ਸਤਿ ਸ਼੍ਰੀ ਅਕਾਲ ਜੀ। ਲਓ ਜੀ, ਬਹੁਤ ਸੋਹਣਾ ਸੂਟ ਆਇਆ, ਪ੍ਰੀਮੀਅਮ SK brand ਦੀ ਕਾਟਨ ਦੇ ਵਿੱਚ ਹੈ ਜੀ। ਪਿਓਰ ਕੈਮਰਿਕ ਕਾਟਨ ਦੇ ਵਿੱਚ ਸੂਟ ਆਊਗਾ। ਬਹੁਤ ਸ਼ਾਨਦਾਰ ਪ੍ਰੀਮੀਅਮ ਕਲੈਕਸ਼ਨ ਹੈ, ਬਹੁਤ ਵਧੀਆ ਕੱਪੜਾ ਲਗਵਾਇਆ ਹੈ ਔਰ ਟੋਟਲੀ ਸਾਰਾ ਬੁਟੀਕ ਦਾ ਵਰਕ ਹੈ। ਦੇਖੋ ਜੀ, ਵਰਕ ਦੇਖੋ ਜੀ, ਕਿੰਨਾ ਸਾਫ ਸੁਥਰਾ ਵਰਕ ਕਰਵਾਇਆ। ਟੋਟਲੀ ਥ੍ਰੈਡ ਦਾ ਕੰਮ ਹੈ, ਲੈਸ ਵੀ ਲੱਗੀ ਇਹਦੇ ਵਿੱਚ, ਸਾਰਾ ਥ੍ਰੈਡ ਦਾ ਕੰਮ ਲੱਗਿਆ ਹੋਊਗਾ ਤੇ ਆਹ ਨੈਕ ਦੇ ਉੱਪਰ ਵੀ ਵਰਕ ਆਊਗਾ ਜੀ। ਟੋਟਲੀ ਥ੍ਰੈਡ ਦਾ ਕੰਮ ਆਊਗਾ। 5 ਮੀਟਰ ਸੂਟ ਹੈ, ਪਿਓਰ ਕੈਮਰਿਕ ਕਾਟਨ, ਕੋਈ ਲਾਈਨਿੰਗ ਨਹੀਂ ਲੱਗਦੀ। ਬਹੁਤ ਸੋਹਣਾ ਕੰਫਰਟੇਬਲ ਕੱਪੜਾ ਜੀ। ਕੱਪੜਾ ਤੁਸੀਂ ਆਰਡਰ ਕਰੋ ਇਸ ਸੂਟ ਦਾ, ਬਹੁਤ ਸੋਹਣਾ ਕੱਪੜਾ ਹੈ, ਬਹੁਤ ਸ਼ਾਨਦਾਰ ਕੱਪੜਾ ਲੱਗਿਆ, ਬਹੁਤ ਸੌਫਟ ਫੀਲ ਦਾ ਕੱਪੜਾ ਹੈਗਾ। ਦੁਪੱਟਾ ਦੇਖੋ ਜੀ, ਫੁੱਲ ਪਿਓਰ ਦਾ, ਐਮਬ੍ਰੋਇਡਰੀ ਆਊਗੀ ਦੋਨੇ ਸਾਈਡਾਂ ਦੇ ਦੁਪੱਟੇ ਤੇ ਐਮਬ੍ਰੋਇਡਰੀ ਆ ਗਈ ਦੇਖੋ ਜੀ, ਤੇ ਫੋਰ ਸਾਈਡ ਲੈਸ ਲੱਗੀ ਹੋਊ। ਦੁਪੱਟਾ ਫੁੱਲ ਪਿਓਰ ਦਾ, ਪ੍ਰੋਪਰ ਸਾਈਜ਼, ਫੁੱਲ ਸਾਈਜ਼। ਤੇ ਕਲਰ ਆਪਣੇ ਕੋਲ ਚਾਰ ਨੇ। ਕਲਰ ਦੇਖੀ ਚੱਲੋ ਜੀ, ਇੰਗਲਿਸ਼ ਕਲਰ ਸਾਰੇ। ਫਸਟ ਕਲਰ ਜਿਹੜਾ ਤੁਸੀਂ ਦੇਖਿਆ, ਇਹ ਕਲਰ ਆਊਗਾ ਸਾਰੇ ਜੀ। ਸਾਰੇ ਕਲਰ ਬਹੁਤ ਸ਼ਾਨਦਾਰ ਕਲਰ ਨੇ। ਨੈਕਸਟ ਦੇਖੋ, ਲਵੈਂਡਰ ਕਲਰ ਆ ਗਿਆ ਜੀ। ਸਾਰੇ ਇੰਗਲਿਸ਼ ਟੋਨ ਦੇ ਕਲਰ ਨੇ, ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਸਕਰੀਨਸ਼ਾਟ ਜਲਦੀ ਲੈ ਕੇ ਆਰਡਰ ਬੁੱਕ ਕਰਾ ਲਓ ਜੀ। ਪ੍ਰਾਈਸ ਹੈਗਾ 1500 ਰੁਪਏ ਦਾ ਔਰ ਉਹਨਾਂ ਦੀ ਵਰਕ ਵਾਲੇ ਸੂਟਾਂ ਦੀ ਸ਼ਿਪਿੰਗ ਫ੍ਰੀ ਕੀਤੀ ਹੋਈ ਹੈ ਜੀ ਆਪਣੀ। ਲਓ ਜੀ, 1500 ਰੁਪਏ ਪ੍ਰਾਈਸ ਆ ਓਨਲੀ। ਕਲਰ ਚਾਰ ਨੇ, ਲਵੈਂਡਰ ਤੇ ਇੱਕ ਆਹ ਨਵਾਂ ਕਲਰ ਆ ਗਿਆ ਦੇਖੋ ਜੀ, ਅੱਜ ਕੱਲ੍ਹ ਨਵਾਂ ਚੱਲ ਰਿਹਾ ਕਲਰ ਵੀ। ਸਾਰੇ ਸੂਟ ਬਹੁਤ ਸੋਹਣੇ ਨੇ, 1500 ਦਾ ਪ੍ਰਾਈਸ ਆ ਓਨਲੀ। ਆਹ ਕਲਰਾਂ ਤੇ ਗੌਰ ਕਰੋ ਜੀ, ਕਲਰ ਬਹੁਤ ਸੋਹਣੇ ਨੇ, ਇੰਗਲਿਸ਼ ਕਲਰ ਨੇਗੇ। ਲਵੈਂਡਰ ਕਲਰ ਲੈ ਲਓ ਜੀ, ਕਲਰ ਬਹੁਤ ਸੋਹਣੇ ਆਏ ਨੇ। ਆਪਾਂ ਆਪਦੀ ਖੁਦ ਦੀ ਮੈਨੂਫੈਕਚਰਿੰਗ ਕਰਵਾਈ ਹੈ ਸੂਟਾਂ ਦੀ, ਬਹੁਤ ਸੋਹਣਾ ਥ੍ਰੈਡ ਦਾ ਕੰਮ ਕਰਵਾਇਆ ਔਰ ਬਹੁਤ ਸੋਹਣਾ ਕੱਪੜਾ ਲਗਵਾਇਆ ਜੀ ਸਾਰਾ ਕਾਟਨ ਦੇ ਵਿੱਚ। 1500 ਪ੍ਰਾਈਸ ਹੈ। ਕਲਰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਆਫਰ ਪ੍ਰਾਈਸ 1500 ਲਈ ਜੀ। ਦੁਪੱਟਾ ਫੁੱਲ ਪਿਓਰ ਐਮਬ੍ਰੋਇਡਰੀ ਨਾਲ।